ਮੈਂ Naresh Gaur, convener, United Forum of Bank Union। ਅੱਜ ਹਿੰਦੁਸਤਾਨ ਦੇ ਵਿੱਚ 8 ਲੱਖ ਤੋਂ ਵੱਧ ਬੈਂਕ ਕਰਮਚਾਰੀ ਤੇ ਅਧਿਕਾਰੀ ਇੱਕ ਦਿਨ ਦੀ ਹੜਤਾਲ ਤੇ ਆ। ਇਹ ਹੜਤਾਲ ਸਾਡਾ ਸ਼ੌਕ ਨਹੀਂ, ਸਾਡੀ ਮਜਬੂਰੀ ਹੈ, ਕਿਉਂਕਿ 8/3/2024 ਨੂੰ ਸਾਡੀ ਇੱਕ ਮੰਗ ਮੰਨੀ, ਕਿਉਂਕਿ ਆਲਰੇਡੀ ਦੋ ਸੈਚਰਡੇ ਜਿਹੜੇ ਬੈਂਕਾਂ ਦੇ ਵਿੱਚ ਆਫ ਸੀ। ਉਹ ਸਮਝੌਤੇ ਦੇ ਵਿੱਚ ਇਹ ਮੰਨਿਆ ਸੀ ਕਿ ਆਉਣ ਵਾਲੇ ਸਮੇਂ 'ਚ ਅਸੀਂ 4 ਦੇ 4 ਜਾਂ 5 ਜੇ ਵੀ ਇੱਕ ਮਹੀਨੇ ਜਿੰਨੇ ਵੀ ਸੈਚਰਡੇ ਹੁੰਦੇ ਨੇ ਆਫ ਕਰਾਂਗੇ, ਪਰ ਸਰਕਾਰ ਆਪਣੇ ਇਸ ਮਤਲਬ ਜੋ ਮੰਗੀ ਹੋਈ ਮੰਗ ਆ, ਉਹਨੂੰ ਟਾਲ ਮਟੋਲ ਕਰ ਰਹੀ ਹੈ। ਇਸ ਕਰਕੇ ਸਾਨੂੰ ਜਿਹੜੀ ਹੜਤਾਲ ਕਰਨੀ ਪੈ ਰਹੀ ਹੈ। ਆਲਰੇਡੀ ਦੋ ਵਾਰ ਅਸੀਂ ਆਪਣੀ ਹੜਤਾਲ ਵਾਪਸ ਲੈ ਚੁੱਕੇ ਹਾਂ ਸਰਕਾਰ ਦੀ ਅਸ਼ੋਰੈਂਸ ਤੋਂ, ਪਰ ਜੇ ਸਰਕਾਰ ਨੇ ਅੱਜ ਫੇਰ ਟਾਲ ਮਟੋਲ ਕੀਤੀ ਆ, ਸਾਨੂੰ ਹੜਤਾਲ ਕਰਨੀ ਪਈ ਆ। ਕਿਉਂ? ਸਾਡਾ ਕੋਈ ਇਹ ਨਹੀਂ, ਮੰਗਾਂ ਹੋਰ ਬਹੁਤ ਜ਼ਿਆਦਾ ਨੇ, ਬਹੁਤ ਜ਼ਿਆਦਾ ਇਸ ਤੋਂ ਵੀ ਉੱਪਰ ਮੰਗਾਂ ਨੇ, ਪਰ ਸਭ ਤੋਂ ਵੱਡਾ ਇਸ਼ੂ ਇਹ ਆ ਵੀ ਇੱਕ ਸਾਨੂੰ ਜਿਹੜੀ ਐਗਰੀਡ ਕਮਿਟਮੈਂਟ ਕੀਤੀ ਹੋਈ ਆ, ਉਹ ਤੋਂ ਸਰਕਾਰ ਭੱਜ ਰਹੀ, ਇਸ ਕਰਕੇ ਸਾਨੂੰ ਹੜਤਾਲ ਕਰਨੀ ਪੈ ਰਹੀ ਆ।
ਐਗਰੀਡ ਹੈ, ਐਗਰੀਡ ਹੈ।
8 ਲੱਖ ਤੋਂ ਵੱਧ ਬੈਂਕ ਕਰਮਚਾਰੀ ਤੇ ਅਧਿਕਾਰੀ ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਹੜਤਾਲ ਤੇ।
ਜੇ ਸਰਕਾਰ ਮੰਗਾਂ ਨਹੀਂ ਮੰਨਦੀ ਹੈ, ਕੀ ਕਦਮ ਤੁਹਾਡਾ ਅਗਲਾ ਰਹੇਗਾ?
Will intensify the agitation. Organisation ਕੋਲ ਹੋਰ ਉਹਦਾ ਅਲਟਰਨੇਟ ਕੀ ਹੈ ਕਿ ਅਸੀਂ ਬਾਰ-ਬਾਰ 2 ਸਾਲ ਤੋਂ ਉਹਨਾਂ ਨੂੰ ਪਰਸੂ ਕਰ ਰਹੇ ਹਾਂ। ਅਗਰ ਸਰਕਾਰ ਹਠਧਰਮੀ ਤੇ ਰਹਿੰਦੀ ਹੈ ਔਰ ਮੰਗੀ ਮੰਨ ਨੂੰ, ਸਭ ਨਾਲੋਂ ਵੱਡੀ ਚੀਜ਼ ਹੈ ਕਿ ਜਿਹੜੀ ਬਾਈਲੇਟਰਲਿਜ਼ਮ ਹੈ, ਉਹਨੂੰ ਡਿਸਰਿਸਪੈਕਟ, ਉਹਨੂੰ ਬੇਇੱਜ਼ਤ ਕੀਤਾ ਜਾ ਰਿਹਾ ਹੈ। ਤੁਸੀਂ ਨਹੀਂ ਸੀ ਮੰਨਣਾ, ਉਸ ਵੇਲੇ ਨਾ ਮੰਨਦੇ। ਤੁਸੀਂ ਮੰਨ ਕੇ ਲਿਖਤ 'ਚ ਦਿੱਤਾ ਔਰ ਲਿਖਤ 'ਚ ਦੇਣ ਤੋਂ ਬਾਅਦ ਫਿਰ ਤੁਸੀਂ ਉਹਨੂੰ ਇੰਪਲੀਮੈਂਟ ਨਹੀਂ ਕਰ ਰਹੇ। ਇਸ ਕਰਕੇ ਜਿਹੜਾ ਇਹ ਵਿਸ਼ਵਾਸਘਾਤ ਹੈ, ਉਹਦੇ ਉੱਤੇ ਆਰਗੇਨਾਈਜੇਸ਼ਨ ਨੇ ਸੱਦਿਆ ਕਿ ਸਾਨੂੰ ਹੜਤਾਲ ਔਰ ਸੰਘਰਸ਼ ਕਰਨਾ ਚਾਹੀਦਾ ਹੈ। ਔਰ ਅਗਰ ਸਰਕਾਰ ਅਜੇ ਵੀ ਨਹੀਂ ਆਪਣੀ ਹਠਧਰਮੀ ਨਹੀਂ ਛੱਡੇਗੀ ਔਰ ਮੰਗੀ ਹੋਈ ਮੰਗ ਨੂੰ ਇੰਪਲੀਮੈਂਟ ਨਹੀਂ ਕਰੇਗੀ, ਤਾਂ ਆਰਗੇਨਾਈਜੇਸ਼ਨ ਕੋਲ ਸਵਾਏ ਸੰਘਰਸ਼ ਨੂੰ ਤੇਜ਼ ਕਰਨ ਔਰ ਤਿੱਖਾ ਕਰਨ ਤੋਂ ਇਲਾਵਾ ਹੋਰ ਕੋਈ ਰਸਤਾ ਨਹੀਂ ਔਰ ਕੀਤਾ ਜਾਏਗਾ।
ਲੇਕਿਨ ਆਮ ਜਨਤਾ ਦੇ ਮਨ ਦੇ ਵਿੱਚ ਆ ਕੇ ਤੁਸੀਂ ਹੜਤਾਲ ਤੇ ਹੋ, ਕਿਤੇ ਨਾ ਕਿਤੇ ਜਨਤਾ ਖੱਜਲ ਖੁਆਰ ਹੋ ਰਹੀ ਆ।
ਕੋਈ ਐਸਾ ਸੈਕਸ਼ਨ ਹੈ ਜਿਹਦੇ ਨਾਲ ਜ਼ਿਆਦਤੀ ਹੋਏ ਤਾਂ ਉਹ ਹੜਤਾਲ ਨਹੀਂ ਕਰਦਾ? ਜਨਤਾ ਦਾ ਕਿਹੜਾ ਉਹ ਸੈਕਸ਼ਨ ਹੈ? ਸੁਸਾਇਟੀ ਦਾ ਕਿਹੜਾ ਸੈਕਸ਼ਨ ਹੈ? ਪੋਲੀਟੀਕਲ ਲੀਡਰ ਕਰਦੇ ਨੇ, ਬਿਊਰੋਕਰੈਟਸ ਕਰਦੇ ਨੇ। ਅਗਰ ਤੁਸੀਂ ਕੋਈ ਜਾਇਜ਼ ਮੰਗ ਨਹੀਂ ਮੰਨੋਗੇ, ਕਿਸੇ ਵੀ ਸੈਕਸ਼ਨ, ਰਿਕਸ਼ਾ ਵਾਲੇ ਕਰਦੇ, ਆਟੋ ਰਿਕਸ਼ਾ ਵਾਲੇ ਕਰਦੇ ਆ, ਟੈਕਸੀ ਵਾਲੇ ਕਰਦੇ ਨੇ, ਜਨਤਾ ਨੂੰ ਇਨਕਨਵੀਨੀਅੰਸ ਹੁੰਦੀ ਹੈ। ਇਹ ਗੱਲ ਨੂੰ ਸਰਕਾਰ ਨੂੰ ਧਿਆਨ 'ਚ ਰੱਖਣਾ ਚਾਹੀਦਾ ਹੈ ਵੀ ਅਸੀਂ ਖਾਮਖਾ ਜਨਤਾ ਦੇ ਲਈ ਕਿਉਂ ਮੁਸੀਬਤਾਂ ਖੜੀਆਂ ਕਰ ਰਹੇ ਹਾਂ। Will sit, ਅਸੀਂ ਬੈਠਾਂਗੇ, ਆਪਸ ਸਲਾਹ ਕਰਾਂਗੇ, ਸਲਾਹ ਕਰਕੇ ਫਿਰ ਕਾਲ ਦਿਆਂਗੇ।
ਪੰਜਾਬ ਜਾਂ ਲੁਧਿਆਣੇ ਦੀ ਗੱਲ ਕੀਤੀ ਗਈ ਜਾਏ ਤਾਂ ਕਿੰਨੇ ਮੁਲਾਜ਼ਮ ਹੜਤਾਲ ਤੇ ਨੇ?
ਅੱਜ ਟੋਟਲ 100% bank EMPLOYEE।
ਪੂਰਾ ਬੰਦ ਹੈ?
ਪੂਰੇ ਬੰਦ ਹੈ ਬ੍ਰਾਂਚ।
ਫੋਰਥ ਕਲਾਸ ਜਿਹੜੇ ਹਨ, ਉਹ ਵੀ ਤੁਹਾਡੇ ਨਾਲ ਨੇ, ਪ੍ਰਾਈਵੇਟ ਪਲੱਸ ਗਵਰਨਮੈਂਟ
ਸਾਰੇ ਸਾਰੇ ਟੋਟਲ ਸਾਰੇ ਆਫੀਸਰ ਵੀ, ਮੈਨੇਜਰ ਵੀ, ਕਲਰਕ ਵੀ, ਹਾਂ, ਸਵੀਪਰ ਵੀ, ਚਪੜਾਸੀ, ਟੋਟਲ ਸਟ੍ਰਾਈਕ।
ਟੋਟਲੀ।
मैं Rohit Kapoor, Indian National Bank Officers Congress Punjab State का जनरल सेक्रेटरी। जैसे कि आप लोग देख रहे हैं, आज हमें मजबूर कर दिया गया है कि आज सड़क के ऊपर आकर हम लोग अपनी 5 डेज बैंकिंग की जो डिमांड है, कल दिल्ली के अंदर गणतंत्र दिवस के ऊपर एक तरफ तो आपने सैनिकों को सम्मान दिया, आज देश के जो आर्थिक सैनिक हैं, इकोनॉमिक वॉरियर्स है, कोरोना के टाइम पे भी बैंक खुले रहे, आज वो सारे आपके आर्थिक सैनिक, इकोनॉमिक वॉरियर सड़क पे उतरे हैं अपनी मांग के लिए। 8 मार्च 2024 से गवर्नमेंट ने इस चीज़ को एग्री किया हुआ है कि सारे बैंकों में 5 डेज बैंकिंग लागू करेंगे, पर अभी तक उस 5 डे बैंकिंग को रिलीज़ नहीं किया जा रहा। बैंकों में स्टाफ नहीं है, स्टाफ ओवरबर्डनड है, स्टाफ सुसाइड कमिट कर रहा है, बट गवर्नमेंट हमारी मांग को बिल्कुल अनसुना कर रही है। अगर हमारी मांगों को नहीं माना गया तो आने वाले टाइम के अंदर हम लोग और भी हार्श स्टेप लेंगे, जिसमें इनडेफिनेट स्ट्राइक तक भी हम लोग सोच सकते हैं।
ਤੁਸੀਂ ਸਾਰੇ ਕਵਰ ਵੀ ਕਰ ਰਹੇ ਹੋ। ਅੱਜ ਬੜੀ ਵੱਡੀ ਰੈਲੀ ਹੋਈ ਹੈ ਜਲੰਧਰ ਦੇ United Front of Bank Unions ਦੇ ਬੈਨਰ ਹੇਠ, ਤੇ ਇਹ ਜਿਹੜੀ ਸਾਡੀ ਹੜਤਾਲ ਹੈ, ਇਹ 5 ਰੋਜ਼ਾ ਹਫ਼ਤੇ ਦੇ ਸਪੋਰਟ ਦੇ ਵਿੱਚ ਹੈ ਕਿ ਬੈਂਕਾਂ ਦੇ ਵਿੱਚ ਅਸੀਂ 5 ਰੋਜ਼ਾ ਹਫ਼ਤਾ।
ਇਹ ਸਾਰੇ ਸਰਕਾਰੀ ਬੈਂਕਾਂ ਦੀ ਹੋਈ ਹੈ? ਨਹੀਂ, ਇਹ ਸਾਰੇ ਸਰਕਾਰੀ ਬੈਂਕਾਂ ਦੀ ਹੋਈ।
ਇਹ ਸਰਕਾਰੀ ਬੈਂਕਾਂ ਜਿੱਥੇ ਵੀ 9 ਯੂਨੀਅਨਾਂ ਜਿਨ੍ਹਾਂ ਦਾ ਯੂਨਾਈਟਿਡ ਫਰੰਟ ਹੈ, ਉਹ ਜਿਹੜੀ ਵੀ ਬੈਂਕ ਦੇ ਵਿੱਚ ਯੂਨੀਅਨਾਂ ਹੈਗੀਆਂ, ਉਹਨਾਂ ਸਾਰੀਆਂ ਦੇ ਵਿੱਚ ਹੈ। ਤੇ ਸਰਕਾਰੀ ਬੈਂਕਾਂ ਸਾਰੀਆਂ ਆਰਗੇਨਾਈਜ਼ਡ ਸੈਕਟਰ ਹੈ, ਜਿਹਦੇ ਵਿੱਚ ਹਰ ਜਗ੍ਹਾ ਤੇ ਕੋਈ ਨਾ ਕੋਈ ਯੂਨੀਅਨ ਐਗਜ਼ਿਸਟ ਕਰਦੀ ਹੈ। ਇਸ ਕਰਕੇ ਸਾਰੀਆਂ ਬੈਂਕਾਂ ਦੇ ਵਿੱਚ ਬੰਦ ਹੈ, ਸਿਰਫ ਇੱਕ ਪ੍ਰਾਈਵੇਟ ਅਦਾਰਿਆਂ ਨੂੰ ਛੱਡ ਕੇ ਬਾਕੀ ਸਾਰੇ ਥਾਵਾਂ ਦੇ ਉੱਤੇ ਸਟ੍ਰਾਈਕ ਹੋਈ ਹੈ।
ਤੁਹਾਡਾ ਨਾਮ ਕੀ ਹੈ? ਨਾਮ
ਮੈਂ ਹਰਵਿੰਦਰ ਸਿੰਘ ਵੀਰ, ਪੰਜਾਬ ਬੈਂਕ EMPLOYEE federation ਦੇ ਵਿੱਚ ਵੀ ਹੈ, ਯੂਕੋ ਬੈਂਕ ਦੇ ਜਨਰਲ ਸੈਕਟਰੀ ਹਾਂ, ਪੰਜਾਬ ਬੈਂਕ EMPLOYEE federation ਦੇ ਵਿੱਚ ਜੁਆਇੰਟ ਜਨਰਲ ਸੈਕਟਰੀ।
ਹੁਣ ਦੱਸੋ।
ਅੱਛਾ, ਅੱਜ ਦਾ ਜਿਹੜਾ 5 ਰੋਜ਼ਾ ਹੜਤਾਲ ਹੈ, ਜਿਹਦੇ ਅਸੀਂ ਸਬੰਧ ਦੇ ਵਿੱਚ ਇਹ ਹੜਤਾਲ ਕਰ ਰਹੇ ਹਾਂ, ਇਹ ਅਸੀਂ ਕੋਈ ਭੀਖ ਨਹੀਂ ਮੰਗ ਰਹੇ ਜਾਂ ਅਸੀਂ ਕੋਈ ਖੈਰਾਤ ਨਹੀਂ ਮੰਗ ਰਹੇ। ਇਹ ਸਾਡਾ ਇੱਕ ਬੁਨਿਆਦੀ ਹੱਕ ਹੈ, ਜਿਹੜਾ ਕਿ ਸਰਕਾਰ ਦੇ ਜਿਹੜੇ ਅਦਾਰੇ ਹੈ, ਜਿਨ੍ਹਾਂ ਦੇ ਨਾਲ ਬੈਠ ਕੇ ਅਸੀਂ ਆਪਣਾ ਬਾਈਪਾਰਟਾਈਟ ਜਾਂ ਦੋ ਧਿਰੀ ਗੱਲਾਂ ਬਾਤਾਂ ਕਰਦੇ ਹਾਂ, ਉਹਨਾਂ ਨੇ ਮੰਨ ਲਿਆ ਹੋਇਆ। ਆਈਬੀਏ ਨੇ ਮੰਨਿਆ ਹੋਇਆ, ਡੀਐਫਐਸ ਨੇ ਮੰਨਿਆ ਹੋਇਆ। ਨਾਲ ਹੀ ਜਦੋਂ ਅਸੀਂ ਕੌਂਸੀਲੇਸ਼ਨ ਦੇ ਵਿੱਚ ਜਾਂਦੇ ਹਾਂ ਲੇਬਰ ਕਮਿਸ਼ਨਰਾਂ ਦੇ ਉੱਤੇ, ਉੱਥੇ ਵੀ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਭਾਈ, ਅਸੀਂ ਤੁਹਾਡੀ ਗੱਲ ਮੰਨ ਲਈ ਹੈ, ਹੁਣ ਸਰਕਾਰ ਨੂੰ ਭੇਜੀ ਹੋਈ ਹੈ। ਇਸ ਕਰਕੇ ਅੱਜ ਇਹ ਆਵਾਜ਼ ਆਪਣੀ ਜਿਹੜੀ ਬੈਂਕ ਕਰਮਚਾਰੀਆਂ ਦੀ ਸਰਕਾਰ ਦੇ ਦੁਆਰ ਤੇ ਪਹੁੰਚਾਉਣ ਵਾਸਤੇ ਇਹ ਹੜਤਾਲ ਕੀਤੀ ਹੈ, ਤੇ ਜਿੰਨੀ ਕਾਮਯਾਬੀ ਦੇ ਨਾਲ ਇਹ ਹੜਤਾਲ ਹੋਈ ਹੈ, ਮੈਨੂੰ ਲੱਗਦਾ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਆਪਣੀ ਮੰਗ ਮਨਵਾ ਲਵਾਂਗੇ ਤੇ ਮੰਗ ਸਾਡੀ ਮੰਨੀ ਜਾਏਗੀ ਕਿ ਬੈਂਕਾਂ ਦੇ ਵਿੱਚ 5 ਰੋਜ਼ਾ ਹਫ਼ਤਾ ਲਾਗੂ ਹੋਏ।
ਜੇ ਸਰਕਾਰ ਨਹੀਂ ਮੰਨਦੀ ਤੁਹਾਡੀ ਹੜਤਾਲ,
ਦੇਖੋ, ਇਹਦਾ ਲੱਗ ਹੀ ਰਿਹਾ ਕਿ ਸਰਕਾਰ ਨਹੀਂ ਮੰਨੇਗੀ। ਲਿਖੀ ਹੋਈ ਚੀਜ਼ ਨੂੰ ਵੀ ਮੰਨਣ ਨੂੰ ਉਹ ਤਿਆਰ ਨਹੀਂ ਹੈ। ਅਜੇ ਤਾਂ ਇੱਕ ਜਿੱਦਾਂ ਕਹਿ ਰਹੇ ਨਾ ਕਿ ਵਾਰਮ ਅਪ ਹੋਣ ਵਾਲੀ ਗੱਲ ਹੈ, ਕਿ ਰਿਹਰਸਲ ਹੈ ਕਿ ਹਾਂ ਵੀ ਸਰਕਾਰ ਨੂੰ ਅਸੀਂ ਦੱਸ ਦਈਏ ਕਿ ਅਸੀਂ ਇਦਾਂ ਵੀ ਕਰ ਸਕਦੇ ਹਾਂ। ਇਸ ਕਰਕੇ ਇੱਕ ਦਿਨ ਦੀ ਹੜਤਾਲ ਦਿੱਤੀ ਗਈ ਹੈ। ਮੈਨੂੰ ਆਸ ਹੈ ਕਿ ਸਾਡੀ ਜਿਹੜੀ ਲੀਡਰਸ਼ਿਪ ਹੈ United Forum of Bank Union the apex level ਦੇ ਉੱਤੇ, ਨੈਸ਼ਨਲ ਲੈਵਲ ਦੇ ਉੱਤੇ, ਆਉਣ ਵਾਲੇ ਸਮੇਂ ਦੇ ਵਿੱਚ ਇਸ ਮੰਗ ਨੂੰ ਮਨਵਾਉਣ ਵਾਸਤੇ ਜਾਂ ਬੈਂਕ ਦੀਆਂ ਜਿਹੜੀਆਂ ਹੋਰ ਵੀ ਨੀਤੀਆਂ, ਚਾਹੇ ਉਹ ਰਿਕਰੂਟਮੈਂਟ ਨਹੀਂ ਕਰ ਰਹੀ, ਚਾਹੇ ਉਹ ਲੇਬਰ ਲਾਜ਼ ਦੇ ਵਿੱਚ ਆਪਣੇ ਅਮੈਂਡਮੈਂਟ ਕਰਕੇ ਮਜ਼ਦੂਰਾਂ ਨੂੰ ਦਬਾਉਣ ਦਾ ਯਤਨ ਕਰ ਰਹੀ ਹੈ, ਸਾਰੀਆਂ ਚੀਜ਼ਾਂ ਨੂੰ ਲੈ ਕੇ ਵੀ ਸਰਕਾਰ ਦੇ ਖਿਲਾਫ ਨੀਤੀਆਂ, ਸਰਕਾਰੀ ਨੀਤੀਆਂ ਦੇ ਖਿਲਾਫ ਦਮਨ ਦੀਆਂ ਜਿਹੜੀਆਂ ਨੀਤੀਆਂ ਆ, ਇਹ ਗੱਲ ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਸਰਕਾਰ ਦੇ ਉੱਤੇ ਆ ਕੇ ਕੋਈ ਵੀ ਬੈਠ ਜਾਵੇ, ਉਹਦੀ ਨੀਤੀ ਉਹੀ ਰਹਿੰਦੀ ਹੈ। ਇਸ ਕਰਕੇ ਜਿਹੜਾ ਸਾਡਾ ਵਿਰੋਧ ਹੈ, ਉਹ ਹਮੇਸ਼ਾ ਹੀ ਸਰਕਾਰ ਦੀਆਂ ਉਹ ਜ਼ਬਰ ਵਿਰੋਧੀ ਨੀਤੀਆਂ ਦੇ ਰਹਿੰਦਾ ਹੈ। ਇਹ ਹੜਤਾਲ ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਨਿਰੰਤਰ ਜਾਰੀ ਰਹੇਗੀ, ਚਾਹੇ ਉਹ 2 ਦਿਨ ਦੀ ਹੜਤਾਲ ਆਵੇ, ਚਾਹੇ 5 ਦਿਨ ਦੀ ਆਵੇ, ਚਾਹੇ ਅਨਿਸ਼ਚਿਤ ਕਾਲ ਦੇ ਵਿੱਚ ਆਵੇ। ਇਹ ਸਾਨੂੰ ਇੱਥੇ ਬੈਠਿਆਂ ਨੂੰ ਨਹੀਂ ਪਤਾ। ਜੋ ਵੀ ਅਪੈਕਸ ਲੈਵਲ ਤੋਂ ਫੈਸਲਾ ਹੋ ਜਾਵੇਗਾ, ਉਸ ਹਿਸਾਬ ਦੇ ਨਾਲ ਅਸੀਂ ਉਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਇਸ ਸੈਂਟਰ ਤੇ ਵੀ ਲਾਗੂ ਕਰਾਂਗੇ।
ਜਿੱਦਾਂ ਤਿੰਨ ਛੁੱਟੀਆਂ ਸੀ ਪਹਿਲੇ, ਤਿੰਨ ਤੋਂ ਬਾਅਦ ਬੈਂਕ ਅੱਜ ਖੁੱਲ੍ਹਣੇ ਸੀਗੇ, ਅੱਜ ਹੀ ਕਿਉਂ ਤੁਸੀਂ ਚੁਣਿਆ ਦਿਨ?
ਇਹੀ ਗੱਲ ਹੈ ਨਾ, ਤੇ ਸਾਨੂੰ ਤਾਂ ਹੜਤਾਲ ਚੁਣਨ ਦਾ ਇਹ ਤਾਂ ਗੱਲ ਨਹੀਂ ਹੈ ਕਿ ਬੈਂਕਾਂ ਬੰਦ ਹੈ ਤੇ ਅਸੀਂ ਚੌਥਾ ਦਿਨ ਚੁਣਿਆ। ਇਹ ਤਾਂ ਕੱਲ੍ਹ ਨੂੰ 4 ਦਿਨ ਦੀ ਹੜਤਾਲ ਵੀ ਆ ਸਕਦੀ, 5 ਦਿਨ ਦੀ ਹੜਤਾਲ ਵੀ ਆ ਸਕਦੀ ਹੈ।
ਇਹ ਤਾਂ ਗੱਲ ਇਹ ਹੈ ਕਿ ਸਰਕਾਰ ਦੀ ਛੁੱਟੀਆਂ ਤੋਂ ਬਾਅਦ ਸਰਕਾਰ ਆਪਣੇ ਹੱਥ ਕੰਡੇ ਅਪਣਾਉਂਦੀ ਹੈ ਕਿ ਅਸੀਂ ਇਹਨਾਂ ਨੂੰ ਕਿੱਦਾਂ ਦਬਾਉਣਾ ਹੈ, ਤੇ ਅਸੀਂ ਵੀ ਆਪਣੀ ਨੀਤੀ ਦੇ ਵਿੱਚ ਉਸ ਹਿਸਾਬ ਦੇ ਨਾਲ ਲੈਣਾ ਕਿ ਸਰਕਾਰ ਦੇ ਉੱਤੇ ਕਿਸ ਤਰ੍ਹਾਂ ਅਸੀਂ ਦਬਾਅ ਬਣਾ ਸਕਦੇ ਹਾਂ, ਕਿ ਕਿਸ ਤਰ੍ਹਾਂ ਕਰ ਸਕਦੇ ਹਾਂ, ਇਸ ਕਰਕੇ ਕਰ ਰਹੇ ਆ। ਇਹ ਕੋਈ ਕਿਸੇ ਪਬਲਿਕ ਨੂੰ ਪਰੇਸ਼ਾਨ ਕਰਨ ਵਾਸਤੇ ਜਾਂ ਇਦਾਂ ਨਹੀਂ ਹੈ, ਲੇਕਿਨ ਸਰਕਾਰ ਨੂੰ ਆਵਾਜ਼ ਪਹੁੰਚਾਉਣ ਵਾਸਤੇ ਕੋਈ ਨਾ ਕੋਈ ਢੁਕਵਾਂ ਜਿਹੜਾ ਕਦਮ ਹੈ ਉਹ ਪੱਟਣਾ ਪੈਂਦਾ। ਇਸ ਕਰਕੇ ਅੱਜ ਦਾ ਇਹ ਚੁਣਿਆ ਗਿਆ।
मेरा नाम Akash Bakshi, President All India UCO Bank Officers Federation। आज हम सब लोग यहाँ पे अपनी एक जायज़ डिमांड 5 डे बैंकिंग की, जो कि पिछले 12 सालों से हम लोगों ने डिमांड कर रखी है, जिसमें से 2 शनिवार तो हमें ऑफ मिल गए थे। इन दो के लिए इस बार वाले सेटलमेंट के अंदर समझौता हुआ था कि जल्दी दे दिया जाएगा। हमने पिछले साल भी फरवरी से लेकर अप्रैल के अंदर वेरियस कॉल्स दी थी, जिसके अंदर गवर्नमेंट की तरफ से आश्वासन दिया गया था कि ये बिल्कुल अपने आखिरी चरण में है, इसको लागू करना सिर्फ Prime Minister Modi PMO office के पास हमारी फाइल पेंडिंग है। लेकिन इतना समय बीत जाने के पश्चात भी आज भी हमारी इस लेजिटिमेट डिमांड को पूरा नहीं किया जा रहा। हमें हर मीटिंग में कहा जा रहा है थोड़े दिन और, थोड़े दिन और थोड़े दिन करते करते 2 साल निकल चुके हैं। उस चीज से आक्रोशित होकर आज बैंकों के आम ऑफिसर जो हैं वो सड़कों के ऊपर निकले हैं। मैं दोबारा इस मंच से ये सबको बताना चाहूंगा कि हमारा जो विरोध है वो किसी सरकार के खिलाफ नहीं है, सरकार की नीतियों के खिलाफ है। और इस डिमांड को हमारी जिसे एग्री किया गया था उसे दे देना चाहिए। नहीं देंगे तो ये जो प्रदर्शन है आगे और बढ़ेंगे, हड़तालें और ज्यादा होंगी और जिसका खमियाजा हमारी आम जनता को भुगतना पड़ता है। और हम कभी नहीं चाहते कि हमारे देश की प्रगति के अंदर कोई रुकावट आए या किसी आम इंसान को कोई तकलीफ का सामना उठाना पड़े। लेकिन जब किसी इंसान की जायज डिमांड को नहीं माना जाता तो उसके पास हड़ताल के अलावा कोई और तरीका नहीं बचता। उम्मीद है कि भारत सरकार इस चीज नींद से जागेगी और हमारी मांगों को ढंग से सुनेगी और इसको जल्द से जल्द लागू करेगी। धन्यवाद साथियों।
ਅੱਜ United Forum of Bank Union ਵੱਲੋਂ ਆਲ ਓਵਰ ਇੰਡੀਆ ਇੱਕ ਦਿਨ ਦੀ ਹੜਤਾਲ ਕੀਤੀ ਜਾ ਰਹੀ ਹੈ। ਯੂਨਾਈਟਿਡ ਫਾਰਮ ਦੇ ਵਿੱਚ 9 ਜਥੇਬੰਦੀਆਂ ਜਿਹੜੀਆਂ ਬੈਂਕ ਇੰਡਸਟਰੀ ਵਿੱਚ ਕੰਮ ਕਰਦੀਆਂ ਨੇ, ਟੋਟਲ ਬੈਂਕ ਇੰਡਸਟਰੀ ਨੂੰ ਰਿਪਰੈਜ਼ੈਂਟ ਕਰਦੀਆਂ ਨੇ, ਉਹਨਾਂ ਵੱਲੋਂ ਇੱਕ ਦਿਨ ਦੀ ਹੜਤਾਲ ਕੀਤੀ ਜਾ ਰਹੀ ਹੈ। ਇਸ ਹੜਤਾਲ ਦੀ ਮੁੱਖ ਮੰਗ ਜਾਂ ਮੇਨ ਜੋ ਇਸ਼ੂ ਹੈ, 5 ਡੇ ਬੈਂਕਿੰਗ ਹੈ। ਅੱਜ ਅਸੀਂ ਦੇਖਦੇ ਹਾਂ ਰਿਜ਼ਰਵ ਬੈਂਕ ਦੇ ਵਿੱਚ, LIC ਦੇ ਵਿੱਚ, GIC ਦੇ ਵਿੱਚ, ਸੈਬੀ ਦੇ ਵਿੱਚ, ਸਟਾਕ ਐਕਸਚੇਂਜ ਦੇ ਵਿੱਚ, ਸਾਰੇ ਕਿਤੇ 5 ਡੇ ਬੈਂਕਿੰਗ ਹੈ। ਸਿਰਫ ਇੱਕ ਬੈਂਕਿੰਗ ਹੀ ਹੈ ਉੱਥੇ ਜਿਹੜੀ ਹੈ 6 ਡੇ ਬੈਂਕਿੰਗ ਚੱਲ ਰਹੀ ਹੈ। ਇਹ ਸਾਡੀ ਮੰਗ ਅੱਜ ਦੀ ਨਹੀਂ ਹੈ, 2015 ਤੋਂ ਅਸੀਂ ਇਹਨੂੰ ਮੰਗ ਮੰਨ ਰਹੇ ਹਾਂ। ਇਹ ਤੇ ਲਾਗੂ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। 2000 ਪਹਿਲਾਂ ਦੇ ਜਦੋਂ ਸੈਟਲਮੈਂਟ ਹੋਇਆ, ਉਦੋਂ ਪਹਿਲੇ ਦੋ ਸੈਚਰਡੇ, ਸੈਕੰਡ ਸੈਚਰਡੇ ਤੇ ਫੋਰਥ ਸੈਚਰਡੇ ਹੈ, ਉਹ ਇੱਕ ਛੁੱਟੀ ਕੀਤੀ ਗਈ। ਉਹਦੇ ਨਾਲ ਹੀ ਜਿਹੜੇ ਤਿੰਨ ਸੈਚਰਡੇ ਬਚ ਗਏ, ਉਹ ਫੁੱਲ ਡੇ ਕੀਤੇ ਗਏ। ਉਸ ਤੋਂ ਬਾਅਦ ਕਰੋਨਾ ਦੇ ਵਿੱਚ ਇਸ ਮੰਗ ਲਈ ਫਿਰ ਜ਼ਿਆਦਾ ਜ਼ੋਰ ਨਹੀਂ ਪੈ ਸਕਿਆ। ਉਸ ਤੋਂ ਬਾਅਦ 2023 ਦੇ ਵਿੱਚ ਇਹ ਸੈਟਲਮੈਂਟ ਹੋ ਚੁੱਕਿਆ ਹੈ, ਲਿਖਤੀ ਹੋ ਚੁੱਕਿਆ ਹੈ ਵੀ ਜਿਹੜੇ 5 ਸੈਚਰਡੇ ਹੈ ਇਹ ਬੰਦ ਹੋਣਗੇ। ਉਹਦੇ ਨਾਲ ਹੀ ਇਹਦੀ ਕੰਪਨਸੇਸ਼ਨ ਦੇ ਲਈ ਹਰ ਰੋਜ਼ ਜਿਹੜੇ ਬੈਂਕ ਦੇ ਮੁਲਾਜ਼ਮ ਹੈ 40 ਦਿਨ, 40 ਮਿੰਟ ਜਿਹੜਾ ਹੈਗਾ ਉਹ ਵੱਧ ਕੰਮ ਕਰਨਗੇ। ਪਰ ਸਾਡੀ ਮੈਨੇਜਮੈਂਟਾਂ ਨਾਲ, ਯੂਨੀਅਨ ਨਾਲ ਜੋ ਇਹ ਨੈਗੋਸ਼ੀਏਸ਼ਨ ਹੋਈ ਹੈ, ਉਹਦੀ ਪ੍ਰਪੋਜ਼ਲ ਕੇਂਦਰ ਸਰਕਾਰ ਨੂੰ ਭੇਜੇ ਨੂੰ 2 ਸਾਲ ਹੋ ਚੁੱਕੇ ਨੇ, ਪਰ ਲਗਾਤਾਰ ਇਹਦੇ ਬਾਰੇ ਕੇਂਦਰ ਸਰਕਾਰ ਸਿਰਫ ਅਸ਼ੋਰੈਂਸ ਦਿੰਦੀ ਹੈ ਵੀ ਅਸੀਂ ਕਰਾਂਗੇ 2 ਸਾਲ ਲਈ। ਉਹ ਗਈ ਪ੍ਰਪੋਜ਼ਲ, ਉਹਦੇ ਵਿੱਚ ਕੁਝ ਨਹੀਂ ਹੋ ਸਕਿਆ। ਇਸ ਲਈ ਅੱਜ ਮਜਬੂਰੀ ਦੇ ਵਿੱਚ ਬੈਂਕ ਇੰਡਸਟਰੀ ਦੇ ਵਿੱਚ ਇੱਕ ਦਿਨ ਦੀ ਜਿਹੜੀ ਹੈ ਹੜਤਾਲ ਕੀਤੀ ਜਾ ਰਹੀ ਹੈ। ਇਹ ਹੜਤਾਲ ਆਲ ਓਵਰ ਇੰਡੀਆ ਸਾਰੇ ਬੈਂਕਾਂ 'ਚ ਹੈ, ਸਾਰੇ ਕੇਡਰ ਦੇ ਵਿੱਚ ਹੈ, ਸਾਰੇ ਬੰਦੇ ਕਰ ਰਹੇ।
ਸਰਕਾਰ ਕਸਟਮਰ ਨੂੰ, ਕੰਜ਼ਿਊਮਰ ਨੂੰ 7 ਡੇਜ਼ ਸਰਵਿਸਿਜ਼ ਦੀ ਗੱਲ ਕਰਦੀ ਹੈ, ਤੁਸੀਂ 5 ਡੇਜ਼ ਦੀ ਮੰਗ ਕਰ ਰਹੇ ਹੋ। ਲੌਜਿਕ ਕੀ ਹੈ ਤੇ ਤੁਹਾਡੇ ਨਾਲ ਸਰਕਾਰ ਇਹ ਕਿਉਂ ਕਰ ਰਹੀ ਹੈ?
ਉਹਦਾ ਕਾਰਨ ਇਹ ਹੈ ਵੀ ਜਿੰਨੀਆਂ ਵੀ ਫਾਈਨੈਂਸ਼ੀਅਲ ਇੰਸਟੀਟਿਊਸ਼ਨਾਂ ਨੇ ਅੱਜ ਦੀ ਡੇਟ ਦੇ ਵਿੱਚ 5 ਡੇ ਬੈਂਕਿੰਗ ਕਰ ਰਹੀਆਂ ਨੇ। ਜਿਹੜੇ ਸਾਥੀ ਇਹ ਕਹਿੰਦੇ ਨੇ ਵੀ ਜਿਹੜੇ ਬੈਂਕ ਇੰਡਸਟਰੀ ਹੈ 7 ਡੇ ਹੋਵੇ, ਜਾਂ ਪਿਛਲੇ ਸਮੇਂ 'ਚ ਦੇਖਿਆ ਕਈ ਬੈਂਕਾਂ ਨੇ 7 ਡੇ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਉਹ ਫੇਲ ਹੋਏ, 7 ਡੇ ਬੰਦ ਕਰਨੀ ਪਈ। ਪਹਿਲਾਂ ਜੇ ਸਾਥੀਆਂ ਨੂੰ ਯਾਦ ਹੋਵੇ, ਸੰਡੇ ਨੂੰ ਵੀ ਬੈਂਕ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਵੀ 7 ਡੇ ਬੈਂਕਿੰਗ ਹੋਵੇ, ਪਰ ਉਹ ਕਾਮਯਾਬ ਨਹੀਂ ਹੋ ਸਕੀ। ਅੱਜ ਵੀ ਜਿਹੜਾ 90% ਟਰਨਓਵਰ ਹੈ ਜਾਂ 90% ਕੰਮ ਹੈ ਉਹ ਆਨਲਾਈਨ ਹੋ ਰਿਹਾ ਹੈ। ਸਾਰੇ ਬੈਂਕਾਂ ਦੇ ਵਿੱਚ ATM ਲੱਗੇ ਹੋਏ ਨੇ, ATM ਦੇ ਨਾਲ ਪੈਸੇ ਕਢਾ ਸਕਦੇ ਹੋ ਤੁਸੀਂ, ਜਮ੍ਹਾਂ ਕਰਾ ਸਕਦੇ ਹੋ। ਉਹਦੇ ਨਾਲ ਆਨਲਾਈਨ ਬੈਂਕਿੰਗ ਜਿਹੜੀ ਹੈ, ਨੈਟ ਬੈਂਕਿੰਗ ਹੈ, ਯੋਨੋ ਹੈ, ਉਹ ਜਿਹੜੇ ਸਾਧਨ ਨੇ ਉਹ ਵੀ ਵਰਤੇ ਜਾ ਰਹੇ ਨੇ। ਜਿਹੜਾ ਬਿਜ਼ਨਸਮੈਨ ਹੈ ਅੱਜ ਵੀ ਬੈਂਕ ਦੇ ਵਿੱਚ ਨਹੀਂ ਆਉਂਦਾ, ਵੱਡਾ ਕਾਰਪੋਰੇਟ, ਉਹ ਨਾ ਕੱਲ੍ਹ ਆਵੇ ਨਾ ਅੱਜ ਆਵੇ।
ਡਿਜੀਟਲ ਹੋ ਗਿਆ ਜੀ ਸਾਰਾ ਕੰਮ ਹੈ, ਕਿੱਦਾਂ ਦੀ ਮੁਸ਼ਕਲਾਂ ਆ ਰਹੀਆਂ ਨੇ EMPLOYEES ਨੂੰ ਕੰਮ ਕਰਨ ਦੀ, ਜਿਹੜਾ ਇਸ ਨੂੰ ਲੈ ਕੇ ਜਿਹੜਾ ਹੈਗਾ?
ਨਾ ਹੋ ਸਕਦਾ ਵੀ ਕੁਝ ਜਿਹੜੇ ਬੰਦੇ ਅਨਪੜ੍ਹ ਨੇ ਜਾਂ ਆਪਾਂ ਕਹੀਏ ਡਿਜੀਟਲ ਨਹੀਂ ਹੋ ਸਕੇ, ਉਹਨਾਂ ਨੂੰ ਮਜਬੂਰੀਆਂ ਹੋ ਸਕਦੀਆਂ ਨੇ, ਪ੍ਰੋਬਲਮਾਂ ਆ ਸਕਦੀਆਂ ਨੇ। ਪਰ ਜਦੋਂ ਅਸੀਂ ਓਵਰਆਲ ਸੋਚਦੇ ਹਾਂ, ਉਹਦੇ ਓਵਰਆਲ ਜਿਹੜੇ ਦੇਖਦੇ ਹਾਂ, ਅੱਜ ਕੋਈ ਵੀ ਬੱਚੇ ਕੋਲ ਕੈਸ਼ ਨਹੀਂ ਹੈ, ਸਾਰੇ ਡਿਜੀਟਲ ਪੇਮੈਂਟਾਂ ਕਰਦੇ ਨੇ। ਜੇ ਅਸੀਂ ਕਹੀਏ ਵੀ 100 ਰੁਪਇਆ ਦੇਈ, ਉਹਦੇ ਕੋਲ ਨਹੀਂ ਹੁੰਦਾ, ਉਹ ਕਹੂ ਮੈਂ ਮੋਬਾਈਲ ਰਾਹੀਂ ਪੇ ਕਰਦਾ।
ਇਹ ਕਿੰਨੇ ਦਿਨ ਦਾ ਤੁਹਾਡਾ ਪ੍ਰੋਟੈਸਟ ਹੈ? ਅੱਗੇ ਜੇ ਨਹੀਂ ਕੋਈ ਗੱਲ ਬਣਦੀ, ਜੇ ਕੋਈ ਸੰਕੇਤ ਸਰਕਾਰ ਵੱਲੋਂ ਨਹੀਂ ਆਉਂਦਾ, ਕੀ ਹੋਏਗਾ?
ਉਹ ਇਹਦੇ ਵਿੱਚ ਜਿਹੜਾ ਹੈਗਾ ਅੱਜ ਇੱਕ ਦਿਨ ਦੀ ਹੜਤਾਲ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਕਈ ਵਾਰੀ ਹੜਤਾਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਸਿਰਫ ਫਾਈਨਾਂਸ ਮਿਨਿਸਟਰੀ ਨੇ ਅਸ਼ੋਰੈਂਸ ਦਿੱਤੀ ਵੀ ਸਾਡੀ ਪ੍ਰਪੋਜ਼ਲ ਅੰਡਰ ਕੰਸੀਡਰੇਸ਼ਨ ਹੈ, ਇਹਤੇ ਵਿਚਾਰ ਕੀਤਾ ਜਾ ਰਿਹਾ ਹੈ, ਪਰ ਉਹ ਅੱਜ ਤੱਕ 2 ਸਾਲ ਦੀ ਉਹਨਾਂ ਕੋਲ ਪਈ ਹੈ। ਮਜਬੂਰੀ ਦੇ ਕਾਰਨ ਸਾਨੂੰ ਅੱਜ ਹੜਤਾਲ ਕਰਨੀ ਪਈ।
ਅੱਜ ਹੋਰ ਕੀ ਜੀ,
ਜੇ ਇਹ ਹੜਤਾਲ, ਜੇ ਇਹ ਮੰਗ ਨਹੀਂ ਮੰਨੀ ਜਾਂਦੀ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਲੰਬਾ ਹੋਊਗਾ, ਇਹ ਹੜਤਾਲ ਵੱਧ ਸਮੇਂ ਲਈ ਕੀਤੀ ਜਾਊ।
ਧਰਨੇ ਤੋਂ ਇਲਾਵਾ ਹੋਰ ਕੀ ਪ੍ਰੋਗਰਾਮ ਹੈ?
ਅੱਜ ਅਸੀਂ ਰੈਲੀ ਕਰ ਰਹੇ ਹਾਂ, ਰੈਲੀ ਦੇ ਵਿੱਚ ਮਾਰਚ ਕਰਾਂਗੇ, ਸਾਰੇ ਬੰਦੇ ਸ਼ਾਮਲ ਹੋ ਕੇ ਇਹ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹਾਂ।